ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel ਤੇ, jaspreet story channel ਤੇ। ਇਹ ਸਟੋਰੀ ਹੈ ਜੀ ਇੱਕ ਫੌਜੀ ਦੀ। ਇੱਕ ਫੌਜੀ ਜੋ ਆਪਣੀ ਜਾਨ ਤਲੀ ਤੇ ਰੱਖ ਕੇ ਸਰਹੱਦ ਤੇ ਤੈਨਾਤ ਹੁੰਦਾ ਹੈ, ਤਾਂ ਉਸ ਦੀ ਸਭ ਤੋਂ ਵੱਡੀ ਆਸ ਤੇ ਉਮੀਦ ਆਪਣੇ ਘਰ ਤੋਂ, ਆਪਣੇ ਪਿਆਰ ਤੋਂ ਹੁੰਦੀ ਹੈ। ਪਰ ਕੀ ਹੋਵੇ ਜੇ ਉਹੀ ਪਿਆਰ ਉਸ ਦਾ ਭਰੋਸਾ ਤੋੜ ਦੇਵੇ, ਜੇ ਉਹੀ ਪਿਆਰ ਉਸ ਨੂੰ ਧੋਖਾ ਦੇਵੇ, ਉਸ ਦਾ ਆਪਣਾ ਹੀ ਘਰ ਉਸ ਦਾ ਦਮ ਘੁੱਟਣ ਲੱਗ ਪਵੇ। ਅੱਜ ਦੀ ਇੱਕ ਕਹਾਣੀ ਜੋ ਕਿ ਫੌਜੀ ਦੀ, ਜੋ ਕਿ ਪੂਰੇ ਡੇਢ ਸਾਲ ਬਾਅਦ ਕਸ਼ਮੀਰ ਦੀਆਂ ਠੰਡੀਆਂ ਵਾਦੀਆਂ ਵਿੱਚ ਡਿਊਟੀ ਕਰਨ ਤੋਂ ਵਾਪਸ ਆਇਆ। ਉੱਥੇ ਉਸ ਨੂੰ ਹਫ਼ਤੇ-ਹਫ਼ਤੇ ਬਾਅਦ ਹੀ ਨਹਾਉਣ ਦਾ ਮੌਕਾ ਮਿਲਦਾ ਸੀ, ਉਹ ਵੀ ਗਿੱਲੇ ਕੱਪੜਿਆਂ ਨਾਲ। ਇੰਨੀ ਔਖੀ ਡਿਊਟੀ ਕਰਕੇ ਜਦ ਉਹ ਅਚਾਨਕ ਘਰ ਪਹੁੰਚਿਆ ਤਾਂ ਸਾਹਮਣੇ ਆਪਣੀ ਹੀ ਪਤਨੀ ਨੂੰ ਝਾੜੂ ਲਗਾਉਂਦਿਆਂ ਵੇਖਿਆ, ਜੋ ਕਿ ਗਰਭਵਤੀ ਸੀ। ਉਸ ਦੇ ਪੇਟ ਵਿੱਚ 3 ਮਹੀਨੇ ਦਾ ਬੱਚਾ ਸੀ, ਜੋ ਕਿ ਉਸ ਦਾ ਨਹੀਂ ਸੀ, ਕਿਉਂਕਿ ਉਹ ਤਾਂ ਸਰਹੱਦ ਤੇ ਸੀ। ਪਰ ਫਿਰ ਜੋ ਹੋਇਆ, ਉਹ ਹੋਸ਼ ਉਡਾ ਦੇਣ ਵਾਲਾ ਤੇ ਰੂਹ ਕੰਬਾ ਦੇਣ ਵਾਲਾ ਸੀ। ਪੂਰਨ ਸਿੰਘ ਭਾਰਤੀ ਸੈਨਾ ਦਾ ਇੱਕ ਇਮਾਨਦਾਰ ਤੇ ਬਹਾਦਰ ਜਵਾਨ ਸੀ। ਪਿਛਲੇ ਡੇਢ ਸਾਲਾਂ ਤੋਂ ਉਹ ਕਸ਼ਮੀਰ ਦੀ ਸੰਵੇਦਨਸ਼ੀਲ ਸਰਹੱਦ ਤੇ ਤੈਨਾਤ ਸੀ। ਗੋਲੀਆਂ ਦੀ ਆਵਾਜ਼, ਬਰਫ਼ ਦੀ ਚਾਦਰ, ਹਰ ਵੇਲੇ ਮੌਤ ਦਾ ਖ਼ਤਰਾ, ਇਹ ਉਸ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਸੀ। ਪਰ ਉਸ ਦੇ ਦਿਲ ਵਿੱਚ ਇੱਕੋ ਚਾਅ ਸੀ, ਆਪਣੇ ਘਰ ਵਾਪਸ ਆਉਣ ਦੀ, ਆਪਣੇ ਪਰਿਵਾਰ ਨੂੰ ਮਿਲਣ ਦੀ, ਖ਼ਾਸ ਕਰਕੇ ਆਪਣੀ ਪਤਨੀ ਸੁਨੀਤਾ ਦੀ ਗੋਦ ਵਿੱਚ ਸਿਰ ਰੱਖਣ ਦੀ। ਜਦੋਂ ਉਸ ਨੂੰ ਅਚਾਨਕ ਛੁੱਟੀ ਮਿਲੀ ਤਾਂ ਉਸ ਦੀ ਦਾ ਟਿਕਾਣਾ ਨਹੀਂ ਰਿਹਾ। ਉਹ ਕਿਸੇ ਨੂੰ ਵੀ ਖ਼ਬਰ ਨਾ ਦੇ ਕੇ ਸਿੱਧਾ ਪਿੰਡ ਪਹੁੰਚਿਆ, ਤਾਂ ਕਿ ਸਭ ਨੂੰ ਹੈਰਾਨ ਕਰ ਸਕੇ, ਖ਼ਾਸ ਕਰਕੇ ਆਪਣੀ ਸੁਨੀਤਾ ਨੂੰ। ਪਿੰਡ ਵਾਲਿਆਂ ਲਈ ਉਹ ਹੀਰੋ ਸੀ। ਹਰ ਕੋਈ ਉਸ ਨੂੰ ਮਿਲਣ ਆਇਆ, ਅਸੀਸਾਂ ਦਿੱਤੀਆਂ। ਪਰ ਜਦ ਉਹ ਘਰ ਅੰਦਰ ਗਿਆ ਤਾਂ ਉਸ ਨੇ ਵੇਖਿਆ, ਸੁਨੀਤਾ ਝਾੜੂ ਲਾ ਰਹੀ ਸੀ। ਉਸ ਦੇ ਚਿਹਰੇ ਤੇ ਉਹ ਚਮਕ ਨਹੀਂ ਸੀ ਜੋ ਡੇਢ ਸਾਲ ਬਾਅਦ ਪਤੀ ਨੂੰ ਵੇਖ ਕੇ ਹੋਣੀ ਚਾਹੀਦੀ ਸੀ। ਸੁਨੀਤਾ ਘਬਰਾਈ ਹੋਈ ਸੀ, ਮੁਸਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਅੱਖਾਂ ਵਿੱਚ ਕੁਝ ਛੁਪਿਆ ਹੋਇਆ ਸੀ। ਪੂਰਨ ਨੂੰ ਅਜੀਬ ਜਿਹਾ ਮਹਿਸੂਸ ਹੋਇਆ, ਪਰ ਉਸ ਨੇ ਸੋਚਿਆ ਸ਼ਾਇਦ ਥਕਾਵਟ ਹੋਵੇ। ਕੁਝ ਦਿਨ ਬਾਅਦ ਪਿੰਡ ਦੀਆਂ ਔਰਤਾਂ ਨੇ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, "ਸੁਨੀਤਾ ਤਾਂ ਗਰਭਵਤੀ ਹੈ।" ਇਹ ਸੁਣ ਕੇ ਪੂਰਨ ਦੇ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਹਿਸਾਬ ਲਾਇਆ, ਉਹ ਤਾਂ ਡੇਢ ਸਾਲ ਤੋਂ ਘਰ ਨਹੀਂ ਆਇਆ, ਫਿਰ ਇਹ ਬੱਚਾ ਉਸ ਦਾ ਕਿਵੇਂ ਹੋ ਸਕਦਾ ਹੈ? ਜਦੋਂ ਉਸ ਨੇ ਸੁਨੀਤਾ ਨੂੰ ਸਿੱਧਾ ਪੁੱਛਿਆ ਤਾਂ ਉਹ ਫੁੱਟ-ਫੁੱਟ ਕੇ ਰੋ ਪਈ। ਪਰ ਉਸ ਨੇ ਕਿਸੇ ਦਾ ਨਾਮ ਨਹੀਂ ਲਿਆ, ਸਿਰਫ਼ ਇਹ ਕਿਹਾ ਕਿ ਉਹ ਇਕੱਲੀ ਸੀ, ਗ਼ਲਤੀ ਹੋ ਗਈ। ਇਸ ਨਾਲ ਪੂਰਨ ਅੰਦਰੋਂ ਟੁੱਟ ਗਿਆ। ਜਿਹੜਾ ਸਿਪਾਹੀ ਦੁਸ਼ਮਣਾਂ ਸਾਹਮਣੇ ਕਦੇ ਨਹੀਂ ਡਰਿਆ, ਉਹ ਆਪਣੀ ਪਤਨੀ ਦੇ ਧੋਖੇ ਨਾਲ ਹਾਰ ਗਿਆ। ਪਿੰਡ ਵਿੱਚ ਚਰਚੇ ਹੋਣ ਲੱਗੇ। ਕੋਈ ਸੁਨੀਤਾ ਨੂੰ ਦੋਸ਼ੀ ਕਹਿੰਦਾ, ਕੋਈ ਕਹਿੰਦਾ ਔਰਤ ਦੀਆਂ ਮਜਬੂਰੀਆਂ ਸਮਝੋ। ਪਰ ਪੂਰਨ ਦਾ ਭਰੋਸਾ ਟੁੱਟ ਚੁੱਕਾ ਸੀ। ਉਹ ਮਾਮਲਾ ਪਿੰਡ ਦੀ ਪੰਚਾਇਤ ਵਿੱਚ ਲੈ ਗਿਆ। ਪੰਚਾਇਤ 'ਚ ਸਾਰੇ ਬਜ਼ੁਰਗ ਮਰਦ ਅਤੇ ਔਰਤਾਂ ਇਕੱਠੇ ਹੋਏ। ਸੁਨੀਤਾ ਨੂੰ ਬੁਲਾਇਆ ਗਿਆ, ਪਰ ਉਸ ਨੇ ਕਿਸੇ ਦਾ ਨਾਮ ਨਹੀਂ ਲਿਆ। ਪੂਰਨ ਨੇ ਡਾਕਟਰੀ ਰਿਪੋਰਟ ਵੀ ਦਿਖਾਈ, ਜਿਸ ਵਿੱਚ ਸਾਫ਼ ਸੀ ਕਿ ਸੁਨੀਤਾ 3 ਮਹੀਨੇ ਦੀ ਗਰਭਵਤੀ ਹੈ। ਮਾਮਲਾ ਥਾਣੇ ਪਹੁੰਚ ਗਿਆ। ਪੁਲਿਸ ਨੇ ਵੀ ਸੁਨੀਤਾ ਤੋਂ ਪੁੱਛਗਿੱਛ ਕੀਤੀ, ਪਰ ਉਹ ਚੁੱਪ ਰਹੀ। ਅੰਤ ਵਿੱਚ ਪੂਰਨ ਨੇ ਅਦਾਲਤ ਵਿੱਚ DNA test ਦੀ ਅਰਜ਼ੀ ਪਾਈ। ਟੈਸਟ ਹੋਇਆ ਤੇ ਰਿਪੋਰਟ ਆਈ, ਬੱਚਾ ਪੂਰਨ ਦਾ ਨਹੀਂ ਸੀ। ਇਹ ਸੱਚਾਈ ਨੇ ਸਾਰੇ ਪਿੰਡ ਨੂੰ ਹਿਲਾ ਦਿੱਤਾ। ਹੁਣ ਹਰ ਕੋਈ ਸੁਨੀਤਾ ਨੂੰ ਦੋਸ਼ੀ ਮੰਨਣ ਲੱਗਾ। ਉਸ ਦਾ ਪਰਿਵਾਰ ਵੀ ਪਿੰਡ ਛੱਡ ਗਿਆ। ਸੁਨੀਤਾ ਇਕੱਲੀ ਹੋ ਗਈ। ਉਸ ਨੂੰ ਸਮਾਜ ਨੇ ਬਦਚਲਣ ਕਹਿ ਦਿੱਤਾ। ਪਰ ਜਦ ਬੱਚੇ ਦਾ ਜਨਮ ਹੋਇਆ, ਸੁਨੀਤਾ ਨੇ ਇੱਕ ਚਿੱਠੀ ਲਿਖੀ, ਉਸ ਦੇ ਬੱਚੇ ਦੇ ਨਾਮ। ਉਸ ਨੇ ਸੱਚਾਈ ਬਿਆਨ ਕੀਤੀ ਕਿ ਉਸ ਦੇ ਨਾਲ ਧੋਖਾ ਕਰਨ ਵਾਲਾ ਹੋਰ ਕੋਈ ਨਹੀਂ, ਸਗੋਂ ਪਿੰਡ ਦਾ ਸਰਪੰਚ ਹਰਮਨ ਸਿੰਘ ਸੀ। ਉਸ ਨੇ ਉਸ ਦੀ ਮਜਬੂਰੀ ਦਾ ਫ਼ਾਇਦਾ ਚੁੱਕਿਆ ਸੀ। DNA test ਨਾਲ ਇਹ ਸਾਬਤ ਹੋ ਗਿਆ ਕਿ ਬੱਚਾ ਹਰਮਨ ਸਿੰਘ ਦਾ ਹੈ। ਸਰਪੰਚ ਗ੍ਰਿਫ਼ਤਾਰ ਹੋਇਆ, ਪਰ ਰਾਜਨੀਤਿਕ ਦਬਾਅ ਨਾਲ ਜ਼ਮਾਨਤ 'ਤੇ ਛੁੱਟ ਗਿਆ। ਸੁਨੀਤਾ ਪਿੰਡ ਛੱਡ ਕੇ ਸ਼ਹਿਰ ਚਲੀ ਗਈ। ਇੱਕ NGO ਦੀ ਮਦਦ ਨਾਲ ਉਸ ਨੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਛੋਟੀ ਦੁਕਾਨ ਖੋਲ੍ਹੀ, ਬੱਚੇ ਦਾ ਨਾਮ ਆਰਿਅਨ ਰੱਖਿਆ ਤੇ ਮਾਂ ਵਜੋਂ ਆਪਣਾ ਫ਼ਰਜ਼ ਨਿਭਾਉਣ ਲੱਗੀ। ਦੂਜੇ ਪਾਸੇ ਪੂਰਨ ਨੇ ਵੀ ਆਪਣੇ ਜੀਵਨ ਨੂੰ ਨਵਾਂ ਰੁਖ਼ ਦਿੱਤਾ। ਉਸ ਨੇ ਸੋਚਿਆ ਕਿ ਹੁਣ ਲੜਾਈ ਸਰਹੱਦ 'ਤੇ ਨਹੀਂ, ਸਗੋਂ ਆਪਣੇ ਸਮਾਜ ਵਿੱਚ ਹੋਣੀ ਚਾਹੀਦੀ ਹੈ: ਔਰਤਾਂ ਦੀ ਸੁਰੱਖਿਆ। ਇਹ ਸੀ ਉਹ ਕਹਾਣੀ ਜਿਸ ਨੇ ਪਿੰਡ ਦੀ ਪੰਚਾਇਤ ਨੂੰ ਵੀ ਹਿਲਾ ਦਿੱਤਾ। ਪਹਿਲੀ ਵਾਰ ਪਿੰਡ ਦੀਆਂ ਔਰਤਾਂ ਨੇ ਸਰਪੰਚ ਨੂੰ ਹਟਾ ਕੇ ਇੱਕ ਅਧਿਆਪਕਾ ਨੂੰ ਸਰਪੰਚ ਬਣਾਇਆ। ਸੁਨੀਤਾ ਗੁਨਾਹਗਾਰ ਨਹੀਂ ਸੀ, ਉਹ ਮਜਬੂਰੀਆਂ ਵਿੱਚ ਫਸੀ ਇੱਕ ਔਰਤ ਸੀ। ਉਸ ਨੇ ਹੌਸਲੇ ਨਾਲ ਆਪਣੀ ਤੇ ਆਪਣੇ ਬੱਚੇ ਦੀ ਜ਼ਿੰਦਗੀ ਨਵੀਂ ਤਰ੍ਹਾਂ ਨਾਲ ਸ਼ੁਰੂ ਕੀਤੀ। Please subscribe Jaspreet Story channel. Please comment ਕਰਕੇ ਦੱਸਣਾ ਤੁਹਾਨੂੰ ਸਟੋਰੀ ਕਿਹੋ ਜਿਹੀ ਲੱਗੀ।